ਸਰ, ਇਹ ਬਹੁਤ ਵੱਡਾ ਸਵਾਲ ਹੈ। ਜਿਨ੍ਹਾਂ ਨੇ canada ਜਾਣਾ, ਸਭ ਤੋਂ ਪਹਿਲਾਂ ਇਹੀ ਆਉਂਦਾ ਜਦੋਂ ਤੁਸੀਂ ਉਹ ਕਹਿਣਗੇ canada ਜਾਣਾ ਸਰ ਦੱਸੋ, ਕਹਿਣਗੇ ਨਹੀਂ ਪ੍ਰਾਈਵੇਟ ਕਾਲਜ ਨਹੀਂ ਜਾਣਾ, ਅਸੀਂ ਤਾਂ ਗਵਰਨਮੈਂਟ ਕਾਲਜ ਜਾਣਾ, ਉੱਥੇ ਵਰਕ ਪਰਮਿਟ ਨਹੀਂ ਮਿਲਦਾ। ਇਹ ਕੀ ਸਿਸਟਮ ਹੈ ਸਾਰਾ?
ਸੋ ਦੇਖੋ ਭਾਜੀ, ਹਰ ਇੱਕ ਬੱਚੇ ਦੀ ਆਪਦੀ ਆਪਦੀ ਪ੍ਰੋਫਾਈਲ ਹੈ। ਸੋ ਸ਼ੁਰੂਆਤ ਦੇ ਵਿੱਚ ਮੈਂ ਹੀ ਕਹਿੰਦਾ ਕਿ ਵੀਜ਼ਾ ਪ੍ਰੋਫਾਈਲ ਦੇ ਅਕੋਰਡਿੰਗਲੀ ਮਿਲੇਗਾ। ਅੱਜ ਕਾਲਜ ਵੀ ਚੂਜ਼ੀ ਹੋ ਗਏ। ਸੋ ਮੈਂ ਹੁਣੇ ਜਸਟ ਗੱਲ ਕੀਤੀ ਕਿ ਬੱਚੇ ਦੇ 45% ਹੈ, ਕਾਲਜ ਐਕਸੈਪਟ ਨਹੀਂ ਕਰੇਗਾ। ਜਾਂ ਅੱਜ ਤੁਸੀਂ ਗੱਲ ਕਰਦੇ ਹੋ ਕਿ ਯੂਨੀਵਰਸਿਟੀ ਆਫ ਰਜ਼ਾਈਨਾ ਦੇ ਵਿੱਚ ਪੜ੍ਹਨਾ, 6 ਬੈਂਡ ਓਵਰਆਲ ਹੈ, ਇੱਕ 'ਚ 4.5 ਬੈਂਡ ਹੈ, ਉਹ ਨਹੀਂ ਲਏਗੀ। ਸੋ ਜਿਹੜਾ ਕਾਲਜ ਐਕਸੈਪਟ ਕਰੇਗਾ, ਜਾਂ ਤੇ ਬੱਚਾ ਵੀਜ਼ਾ ਲੈ ਲੇ ਜਾਂ ਚੋਇਸ ਲੈ ਕੇ ਰਿਫਿਊਜ਼ ਕਰਾ ਲੇ। ਸੋ ਕਈ ਵਾਰੀ ਹੁੰਦਾ ਕਿ ਬੱਚਾ ਕਹਿੰਦਾ ਭਾਜੀ 6-6 ਮਹੀਨੇ ਹੋ ਗਏ, ਆਫਰ ਲੈਟਰ ਨਹੀਂ ਆਈ। ਸੋ ਕਾਰਨ ਇਹਦਾ ਇਹੀ ਹੈ ਕਿ ਕਿਤੇ ਨਾ ਕਿਤੇ ਬੱਚੇ ਦੀ ਆਪ ਦੀ ਕਮੀ ਹੈ ਜਿਹਦੇ ਕਰਕੇ ਬੱਚਾ ਅੜੀ ਕਰਦਾ। ਸੋ ਹਮੇਸ਼ਾ ਮੈਂ ਕਿਸੇ ਕਾਲਜ ਨੂੰ ਨਹੀਂ ਪ੍ਰਮੋਟ ਕੀਤਾ ਅਜੇ ਤੱਕ। ਮੈਂ ਨਹੀਂ ਚਾਹੁੰਦਾ ਕਿ ਗਵਰਨਮੈਂਟ 'ਚ ਜਾਓ, ਮੈਂ ਨਹੀਂ ਚਾਹੁੰਦਾ ਪ੍ਰਾਈਵੇਟ 'ਚ ਜਾਓ। ਮੈਂ ਇਹ ਚਾਹੁੰਦਾ ਕਿ ਜਿੱਥੇ ਪ੍ਰੋਫਾਈਲ ਐਲੀਜੀਬਲ ਹੈ ਉਹਦੇ ਵਿੱਚ ਅਪਲਾਈ ਕਰੋ, ਸੋ that ਕਿ ਤੁਹਾਡਾ ਵੀਜ਼ਾ ਗ੍ਰਾਂਟ ਹੋ ਸਕੇ। canada ਦਾ ਜਦੋਂ ਵੀਜ਼ਾ ਗ੍ਰਾਂਟ ਹੋ ਜਾਊਗਾ, canada 'ਚ ਪਹੁੰਚ ਜਾਓਗੇ, then ਬੱਚਾ ਉੱਥੇ ਕਾਲਜ ਸਵਿਚ ਵੀ ਕਰੇਗਾ, ਉਹਦੇ ਵਿੱਚ ਕੋਈ ਦਿੱਕਤ ਨਹੀਂ ਆਉਂਦੀ ਜੀ। ਸੋ ਪਹਿਲੀ ਚੀਜ਼ ਤੁਹਾਡੀ ਐਲੀਜੀਬਿਲਟੀ ਕ੍ਰਾਈਟੇਰੀਆ ਕਾਲਜ ਦੇ ਨਾਲ ਮੈਚ ਹੋ ਰਿਹਾ ਜਾਂ ਨਹੀਂ ਹੋ ਰਿਹਾ। ਸੋ ਜਿਹੜਾ ਪੜ੍ਹਾਈ ਤੁਸੀਂ ਕਰ ਚੁੱਕੇ ਉਹ ਕੋਰਸ ਮਿਲਦਾ ਕਿ ਨਹੀਂ ਮਿਲਦਾ। 90% ਵੀਜ਼ਾ ਰਿਜੈਕਟ ਹੀ ਇਸੇ ਕਾਰਨ ਕਰਕੇ ਹੁੰਦੇ ਭਾਜੀ, ਕੋਰਸ ਗਲਤ ਲਿਆ ਜਾਂਦਾ। ਜਦੋਂ ਅਸੀਂ ਫਾਈਲ ਨੂੰ ਰੀਲੌਜ ਕਰਦੇ ਹਾਂ, ਅਸੀਂ ਕਮੀਆਂ ਦੇਖਦੇ ਹਾਂ ਕਿ ਕਿਹੜੇ ਕਾਰਨਾਂ ਕਰਕੇ ਵੀਜ਼ਾ ਰਿਫਿਊਜ਼ ਹੋ ਗਿਆ। ਕੋਰਸ ਗਲਤ ਸੀਗਾ, ਅਸੀਂ ਕੋਰਸ ਨੂੰ ਠੀਕ ਕਰਕੇ ਐਪਲੀਕੇਸ਼ਨ ਚੰਗੀ SOP ਦੇ ਨਾਲ ਲਾਉਂਦੇ ਹਾਂ ਭਾਜੀ, ਵੀਜ਼ਾ ਗ੍ਰਾਂਟ ਹੋ ਜਾਂਦਾ। ਸੋ ਬੱਚੇ ਦੀ ਪ੍ਰੋਫਾਈਲ ਦੇ ਅਕੋਰਡਿੰਗ ਹੀ ਕਾਲਜ ਸੁਜੈਸਟ ਕੀਤਾ ਜਾਵੇ। ਅਸੀਂ ਪਰਸਨਲੀ ਕਿਸੇ ਨੂੰ ਰੈਕਮੈਂਡ ਨਹੀਂ ਕਰਦੇ ਗਵਰਨਮੈਂਟ 'ਚ ਜਾਓ ਜਾਂ ਪ੍ਰਾਈਵੇਟ 'ਚ ਜਾਓ ਜਾਂ ਯੂਨੀਵਰਸਿਟੀ 'ਚ ਜਾਓ। ਆਪਦੀ ਪ੍ਰੋਫਾਈਲ ਦੇਖੋ, ਉਹਦੇ ਅਕੋਰਡਿੰਗਲੀ ਕੋਰਸ ਦੇਖੋ, then apply ਕਰੋ। ਫਿਰ ਮੈਟਰ ਨਹੀਂ ਕਰਦਾ ਗਵਰਨਮੈਂਟ ਹੈ ਜਾਂ ਪ੍ਰਾਈਵੇਟ ਹੈ, ਵੀਜ਼ਾ ਗ੍ਰਾਂਟ ਹੋਣਗੇ ਜੀ।
ਬਿਲਕੁਲ, ਸਾਡੇ ਨਾਲ ਇੱਕ ਹੋਰ ਕਾਲਰ ਨੇ, ਆਪਾਂ ਕਾਲ ਲੈ ਲੈਂਦੇ ਹਾਂ। ਹੈਲੋ। ਹੈਲੋ।
ਹੈਲੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕੌਣ ਬੋਲ ਰਹੇ ਹੋ ਜੀ, ਕਿੱਥੋਂ ਬੋਲ ਰਹੇ ਹੋ?
ਸਰ, ਮੈਂ ਪਲਕ ਗੱਲ ਕਰ ਰਹੀ ਹਾਂ ਦਸੂਹਾ ਤੋਂ।
ਹਾਂਜੀ ਪਲਕ ਜੀ, ਦੱਸੋ ਤੁਹਾਡੀ ਪ੍ਰੋਫਾਈਲ ਕੀ ਹੈ ਔਰ ਸਵਾਲ ਕੀ ਹੈ, ਤੁਸੀਂ ਗੱਲ ਕਰ ਸਕਦੇ ਹੋ ਰਿੱਕੀ ਜੀ ਨਾਲ।
ਹਾਂਜੀ ਸਰ, ਮੈਂ ਪਲੱਸ 2 ਕੀਤੀ ਹੈ, 23 ਪਾਸ ਆਊਟ ਹੈ ਤੇ ਮੇਰੀ 58% ਹੈ। ਪੰਜਾਬ
23 ਪਾਸ ਆਊਟ ਹੋ, ਪਲੱਸ 2 ਤੁਸੀਂ 2023 ਚ ਕੀਤੀ ਹੈ। ਅੱਗੇ ਤੁਸੀਂ ਕੀ ਕਿਹਾ? ਥੋੜਾ ਸਲੋ ਬੋਲੋ।
58% ਹੈ, ਪੰਜਾਬ ਬੋਰਡ ਤੋਂ ਕੀਤੀ ਹੈ, ਆਰਟਸ ਸਟਰੀਮ ਹੈ।
ਹੂੰ
ਠੀਕ ਹੈ ਜੀ।
ਹਾਂਜੀ, ਓਵਰਆਲ 6 ਹੈ ਤੇ ਈਚ ਵੀ ਸਰ ਮੇਰੀ 6 ਆ। ਮੈਨੂੰ ਐਕਚੁਅਲੀ ਸਰ ਇਹ ਕਨਫਰਮ ਕਰਨਾ ਸੀ, ਮੈਂ ਨਾ ਤੁਹਾਡੀ ਐਡ ਦੇਖੀ ਸੀ ਇੱਕ ਲੋ ਬਜਟ ਵਾਲੀ।
ਜੀ।
ਹੂੰ
ਹਾਂਜੀ, ਤੇ ਮੈਂ ਮਤਲਬ ਕਿ ਜਦੋਂ ਕਾਫੀ ਏਜੰਟ ਕੋਲੋਂ ਗਈ ਹਾਂ ਤੇ ਉਹਨਾਂ ਨੇ ਤਾਂ ਜੋ ਮੈਨੂੰ ਬਜਟ ਦੱਸਿਆ, 24-25 ਲੱਖ ਤੱਕ ਦਾ ਹੀ ਬਜਟ ਦੱਸਿਆ, ਤੇ ਮੈਂ ਤੁਹਾਡੀ ਐਡ ਦੇਖੀ ਸੀਗੀ ਲੋ ਬਜਟ ਵਾਲੀ, ਤੁਸੀਂ ਮੈਨੂੰ ਉਹਦੇ ਬਾਰੇ ਦੱਸ ਸਕਦੇ ਹੋ?
ਹੂੰ ਹੂੰ ਹਾਂ, ਬਹੁਤ ਵਧੀਆ ਇਹਨਾਂ ਦਾ ਸਵਾਲ ਹੈ, ਕਿਉਂਕਿ ਹਰੇਕ ਬੱਚੇ ਦੀ ਜਦੋਂ GIC ਵਧਿਆ ਉਸ ਤੋਂ ਬਾਅਦ ਇਦਾਂ ਲੱਗਦਾ ਵੀ canada ਜਾਣਾ ਤਾਂ 25-30 ਲੱਖ ਰੁਪਏ ਹੀ ਚਾਹੀਦਾ।
ਸੋ ਬਿਲਕੁਲ ਜੀ। ਜੀ।
ਹਾਂਜੀ ਸਰ।
ਸੋ ਤੁਸੀਂ ਕਾਲ ਆਪਦਾ ਡਿਸਕਨੈਕਟ ਕਰਕੇ ਟੀਵੀ ਤੇ ਇਸ ਚੀਜ਼ ਦਾ ਜਵਾਬ ਲੈ ਸਕਦੇ ਹੋ ਜੀ। ਬਹੁਤ ਸਾਰੇ ਐਪਲੀਕੈਂਟ ਇੱਦਾਂ ਦੇ ਆ ਜੀ, canada ਜਾਣਾ ਚਾਹੁੰਦੇ, ਬਜਟ ਘੱਟ ਹੈ। ਓਮ ਗਲੋਬਲ 10 ਲੱਖ ਰੁਪਏ 'ਚ canada ਦਾ ਸਟੂਡੈਂਟ ਵੀਜ਼ਾ ਲਵਾ ਕੇ ਦਊਗਾ ਜੀ।
ਸਤੰਬਰ ਇਨਟੇਕ ਦੇ ਵਿੱਚ ਦਾਖਲਾ ਲੈ ਸਕਦੇ ਹੋ ਜੀ। ਸਤੰਬਰ 2024 ਦੀ ਗੱਲ ਕਰ ਰਹੇ ਹਾਂ, 2025 ਨਹੀਂ।
ਹੂੰ
2024 ਸਤੰਬਰ ਇਨਟੇਕ 'ਚ ਦਾਖਲਾ ਲੈਣਾ ਚਾਹੁੰਦੇ ਹੋ, ਤੁਹਾਡੀ ਆਇਲਸ ਅਗਰ ਐਕਸਪਾਇਰ ਹੋਣ ਵਾਲੀ ਹੈ 2-2.5 ਮਹੀਨਿਆਂ ਨੂੰ, ਉਸ ਤੋਂ ਪਹਿਲੇ ਪਹਿਲੇ ਤੁਹਾਡੀ ਫਾਈਲ ਜਿਹੜੀ ਐਮਬੈਸੀ ਤੱਕ ਪਹੁੰਚਾਵਾਂਗੇ ਜੀ।
ਹੂੰ ਹੂੰ
ਬਹੁਤ ਸਾਰੇ ਐਪਲੀਕੈਂਟ ਇੱਦਾਂ ਦੇ ਆ ਕਿ ਵੱਖਰੇ ਵੱਖਰੇ ਦੇਸ਼ਾਂ 'ਚ ਐਪਲੀਕੇਸ਼ਨ ਲਾਈ, ਵੀਜ਼ਾ ਰਿਫਿਊਜ਼ ਹੋਇਆ, ਸਮਾਂ ਵੀ ਬਰਬਾਦ ਕੀਤਾ ਤੇ ਪੈਸੇ ਵੀ ਬਰਬਾਦ ਹੋਏ। ਤੇ ਬਹੁਤ ਸਾਰੇ ਐਪਲੀਕੈਂਟ ਇੱਦਾਂ ਦੇ ਭਾਜੀ ਜਿਹੜੇ ਠੱਗੀ ਦਾ ਸ਼ਿਕਾਰ ਹੋਏ ਆ।
ਹੂੰ ਹੂੰ
ਸੋ ਦੋ ਰਿਕੁਆਇਰਮੈਂਟ ਓਮ ਗਲੋਬਲ ਦੀਆਂ ਬੇਸਿਕ ਰਹਿਣਗੀਆਂ ਜੀ। ਪਹਿਲੇ ਜੈਨੂਅਨ ਓਰੀਜਨਲ ਡਾਕੂਮੈਂਟਸ। ਅਗਰ ਕਿਸੇ ਦੇ ਡਾਕੂਮੈਂਟ ਫੇਕ ਹੈ, ਮੈਨੀਪੂਲੇਸ਼ਨ ਹੋਈ ਹੈ, ਓਮ ਗਲੋਬਲ ਉਸ ਬੱਚੇ ਦੀ ਸਟੂਡੈਂਟ ਵੀਜ਼ਾ ਐਪਲੀਕੇਸ਼ਨ ਬਿਲਕੁਲ ਨਹੀਂ ਕਰੇਗਾ। ਡਾਕੂਮੈਂਟ ਜੈਨੂਅਨ ਹੈ, ਜੀ ਆਇਆਂ ਨੂੰ, ਜੀ ਸਦਕੇ ਆਓ ਜੀ, canada ਵੀਜ਼ਾ ਲਵਾ ਕੇ ਦਾਂਗੇ।
ਹੂੰ
ਦੂਸਰੀ ਚੀਜ਼, ਆਪਦੇ ਪਰਿਵਾਰਕ ਮੈਂਬਰਾਂ ਦੇ ਨਾਲ ਆਓ ਜੀ।
ਹੂੰ
6 ਬੈਂਡ ਓਵਰਆਲ ਚਾਹੀਦੇ ਆ, ਕਿਉਂਕਿ ਪਰਿਵਾਰਕ ਮੈਂਬਰ ਜ਼ਿਆਦਾ ਸਿਆਣੇ, ਜ਼ਿਆਦਾ ਦੁਨੀਆ ਦੇਖੀ ਭਾਜੀ।
ਹੂੰ
6 ਬੈਂਡ ਓਵਰਆਲ ਨੇ ਜੀ, ਪੀਟੀਈ 'ਚ 60 ਸਕੋਰ ਹੈਗਾ, ਓਮ ਗਲੋਬਲ ਐਪਲੀਕੇਸ਼ਨ ਕਰੇਗਾ ਜੀ। ਮੈਟਰ ਨਹੀਂ ਕਰਦਾ ਈਚ ਮੋਡਿਊਲ ਤੁਹਾਡੇ 2 ਚ 5.5 ਜਾਂ 3 ਚ 5.5 ਹੈ, 1 ਚ 5 ਹੈ ਜਾਂ 1 ਚ 4.5 ਹੈ।
ਹੂੰ ਹੂੰ
6 ਬੈਂਡ ਓਵਰਆਲ ਹੈ, ਬਿਲਕੁਲ ਸੱਦਾ ਦੇ ਰਹੇ ਹਾਂ ਜੀ, ਓਮ ਗਲੋਬਲ ਤੋਂ ਅਪਲਾਈ ਕਰਾਓ। ਪੀਟੀਈ 'ਚ 60 ਸਕੋਰ ਹੈ, ਸੱਦਾ ਦੇ ਰਹੇ ਹਾਂ ਜੀ, ਓਮ ਗਲੋਬਲ ਤੋਂ ਅਪਲਾਈ ਕਰਾਓ। ਸਤੰਬਰ ਇਨਟੇਕ 'ਚ ਦਾਖਲਾ ਦਾਂਗੇ ਜੀ, ਪੈਸੇ ਉਸ ਦਿਨ ਦੇਣੇ ਆ ਜਿੱਦਣ ਤੁਹਾਡਾ ਵੀਜ਼ਾ ਗ੍ਰਾਂਟ ਹੋ ਜਾਊਗਾ। ਸੋ ਮੈਟਰ ਨਹੀਂ ਕਰਦਾ ਪੜ੍ਹਾਈ ਦੇ ਵਿੱਚ 10-12 ਸਾਲ ਦਾ ਗੈਪ ਹੈ, ਮੈਟਰ ਨਹੀਂ ਕਰਦਾ 50% ਹੈ ਜਾਂ canada ਤੋਂ ਹੀ 10-12 ਵਾਰ ਰਿਫਿਊਜ਼ ਹੋਏ ਹੋ।
ਹੂੰ
ਸਤੰਬਰ ਇਨਟੇਕ ਦੇ ਵਿੱਚ ਓਮ ਗਲੋਬਲ 10 ਲੱਖ ਰੁਪਏ 'ਚ canada ਦਾ ਵੀਜ਼ਾ ਲੈ ਕੇ ਦਊਗਾ ਜੀ।
ਹੂੰ ਬਿਲਕੁਲ, ਸਾਡੇ ਨਾਲ ਇੱਕ ਹੋਰ ਕਾਲਰ ਨੇ, ਆਪਾਂ ਉਹਨਾਂ ਨਾਲ ਗੱਲ ਕਰਦੇ ਹਾਂ। ਕਾਫੀ ਟਾਈਮ ਤੋਂ ਵੇਟਿੰਗ 'ਚ ਸੀਗੇ, ਸਾਡੇ ਨਾਲ ਜੁੜੇ ਹੋਏ ਨੇ। ਬਹੁਤ thanks ਪਹਿਲਾਂ ਤਾਂ ਹੋਲਡ ਰੱਖਣ ਦੇ ਲਈ। ਹੈਲੋ,
ਹੈਲੋ।
ਸਤਿ ਸ਼੍ਰੀ ਅਕਾਲ ਜੀ, ਕੌਣ ਬੋਲ ਰਹੇ ਹੋ?
ਸਰ, ਰੀਨਾ ਗੱਲ ਕਰ ਰਹੀ ਹਾਂ ਜੀ।
ਹਾਂਜੀ, ਦੱਸੋ, ਆਪਣੀ ਪ੍ਰੋਫਾਈਲ ਦੱਸੋ ਤੇ ਸਵਾਲ ਦੱਸੋ ਕੀ ਹੈ।
ਸਰ, ਮੈਂ BCA ਕੀਤੀ ਹੋਈ 2019 ਵਿੱਚ।
ਹੂੰ
ਹਾਂਜੀ, 63% ਹੈ ਮੇਰੀ।
ਠੀਕ ਹੈ ਜੀ।
ਹਾਂਜੀ, ਤੇ ਮੈਂ ਆਪਣੇ ਸਪਾਊਸ ਨਾਲ ਅਪਲਾਈ ਕਰਨਾ ਹੈ ਸਰ। ਆਇਲਟਸ ਵੀ ਕੀਤੀ ਹੋਈ ਹੈ।
ਬੈਂਡ ਸਕੋਰ ਕੀ ਹੈ ਜੀ? ਕਿੰਨੇ ਬੈਂਡ ਹੈ ਮੈਡਮ ਤੁਹਾਡੇ?
6 ਬੈਂਡ ਨੇ ਸਰ ਓਵਰਆਲ, 2 ਤੇ 5.5।
2 ਚ 5.5 ਜੀ, 6 ਓਵਰਆਲ ਹੈ। ਬਹੁਤ ਸਾਰੇ ਕਾਲਜ ਸੱਦਾ ਦੇ ਹੈ ਕਿ ਗ੍ਰੈਜੂਏਸ਼ਨ ਤੋਂ ਬਾਅਦ ਜਿਹੜੀ ਰਿਕੁਆਇਰਮੈਂਟ ਮਾਸਟਰਸ ਪੜ੍ਹਨ ਜਾਣਾ ਚਾਹੁੰਦੇ ਹੋ, 6.5 ਬੈਂਡ ਦੀ ਰਹੇਗੀ ਜੀ। ਇਸ ਪ੍ਰੋਫਾਈਲ ਦੇ ਉੱਪਰ ਮੈਡਮ ਸਿੰਗਲ ਐਪਲੀਕੇਸ਼ਨ ਹੋਏਗੀ, spouse visa ਨਹੀਂ ਲੱਗੇਗਾ ਕਿਉਂਕਿ ਮਾਸਟਰਸ ਵਾਸਤੇ ਤੁਸੀਂ ਐਲੀਜੀਬਲ ਨਹੀਂ ਹੈਗੇ। ਪੀਜੀ ਡਿਪਲੋਮਾ ਲਈ ਤੁਸੀਂ ਐਲੀਜੀਬਲ ਹੈਗੇ ਹੋ, ਸਿੰਗਲ ਐਪਲੀਕੈਂਟ ਹੀ ਵੀਜ਼ਾ ਲੈ ਸਕਦੇ, ਜਾਂ ਫਿਰ ਤੁਸੀਂ ਆਪਣੀ ਆਇਲਸ ਨੂੰ ਰਿਵਾਈਜ਼ ਕਰ ਲਓ। ਐਟਲੀਸਟ ਅਗਰ 6 ਈਚ ਵੀ ਲੈ ਆਉਂਗੇ ਤਾਂ ਵੀ ਆਪਾਂ spouse visa ਲਵਾ ਸਕਦੇ ਹਾਂ ਜੀ।
ਠੀਕ ਹੈ ਸਰ, ਬਟ ਮੇਰੀ ਨਾ ਪਹਿਲਾਂ ਵੀ ਐਕਚੁਅਲੀ refusal ਹੈਗੀਆਂ ਤਿੰਨ, ਤੇ ਮੈਂ ਪੈਸੇ ਨਹੀਂ ਪਹਿਲਾਂ ਦੇਣਾ ਚਾਹੁੰਦੀ ਕਿਉਂਕਿ ਮੈਂ ਦੋ ਤੋਂ ਤਿੰਨ ਵਾਰ ਪੈਸੇ ਆਪਣੇ ਖਰਾਬ ਕਰ ਚੁੱਕੀ ਹਾਂ। ਮੇਰੀ ਫੈਮਿਲੀ ਨੇ ਵੀ ਹੁਣ ਸਪੋਰਟ ਨਹੀਂ ਕਰਨਾ ਮੈਨੂੰ।
ਠੀਕ ਹੈ ਜੀ। ਮੈਮ, ਕੋਈ ਪ੍ਰੋਬਲਮ ਨਹੀਂ ਹੈਗੀ। ਸੋ ਆਲਰੇਡੀ ਤੁਸੀਂ ਸ਼ੋਅ ਵੀ ਦੇਖਦੇ ਪਏ ਹੋ, ਸੋ ਅਕੋਰਡਿੰਗਲੀ ਹੀ ਚੀਜ਼ ਮੈਂ ਸਾਰਿਆਂ ਨੂੰ ਕਹਿ ਰਿਹਾ, ਪੈਸੇ ਉਸ ਦਿਨ ਲਵਾਂਗੇ ਜਿਸ ਦਿਨ ਤੁਹਾਡਾ ਵੀਜ਼ਾ ਗ੍ਰਾਂਟ ਹੋ ਜਾਏਗਾ। ਸੋ ਥੋੜੀ ਜੀ ਮਿਹਨਤ ਹੋਰ ਲਾ ਲਓ, ਆਇਲਸ ਨੂੰ ਰਿਵਾਈਜ਼ ਕਰ ਲਓ, ਸੋ that ਆਪਾਂ ਤੁਹਾਡਾ canada ਦਾ ਇਕੱਠਿਆ ਜਾਣ ਦਾ ਸੁਪਨਾ ਪੂਰਾ ਕਰੀਏ ਤੇ spouse visa ਇਕੱਠਿਆਂ ਦਾ ਲਵਾ ਸਕੀਏ।
ਸਿੰਗਲ ਤਾਂ ਹੋ ਜਾਏਗਾ ਸਰ ਮੇਰਾ ਇਸ ਪ੍ਰੋਫਾਈਲ ਤੇ ਨਾ?
ਬਿਲਕੁਲ ਜੀ, ਸਿੰਗਲ ਕਰ ਸਕਦੇ ਹਾਂ ਜੀ।
ਠੀਕ ਹੈ ਸਰ।
Thank you ਜੀ।
ਹੂੰ ਬਿਲਕੁਲ ਸਰ, ਸਪਾਊਸ ਨੂੰ ਲੈ ਕੇ ਬੜੀਆਂ ਪ੍ਰੋਬਲਮ ਨੇ। ਚਲੋ ਇਹਨਾਂ ਨੇ ਕਾਲ ਕਰਤੀ, ਮੇਰਾ ਵੀ ਸਵਾਲ ਇਹੀ ਸੀਗਾ ਕਿ ਸਪਾਊਸ ਨੂੰ ਬੜਾ ਕਨਫਿਊਜ਼ਨ ਚ ਹੈ ਵੀ ਪਹਿਲਾਂ ਕਿੱਥੇ, ਪਹਿਲਾਂ ਤਾਂ ਹੁੰਦਾ ਸੀ ਵੀ canada ਚਲਾ ਜਾਵੇ, ਉੱਥੇ ਵੀਜ਼ਾ ਮਿਲ ਜਾਣਾ ਹੈ ਨਾ।
ਜੀ।
ਹੁਣ ਸਪਾਊਸ ਕਹਿੰਦੇ ਨਾਲ ਨਹੀਂ ਜਾ ਸਕਦਾ ਜਾਂ ਥੋੜੇ ਦਿਨ ਬਾਅਦ ਅਪਲਾਈ ਕਰੇ। ਹਰੇਕ ਕੰਟਰੀ ਸਪਾਊਸ ਨੂੰ ਲੈ ਕੇ ਬੜੀ ਸਟ੍ਰਿਕਟ ਹੈ, ਤੇ ਸਪਾਊਸ ਲਈ ਬੈਸਟ ਆਪਸ਼ਨ ਇਸ ਟਾਈਮ ਕੀ ਹੈ?
ਤੇ ਸਪਾਊਸ ਦੀ ਗੱਲ ਕਰਦੇ ਭਾਜੀ, ਟਫ ਕੁਝ ਵੀ ਨਹੀਂ ਹੈਗਾ। ਸੋ canada ਨੇ 2 ਸਾਲ ਪਹਿਲੇ ਦੀ ਗੱਲ ਕਰਦਾ, ਜੁਲਾਈ ਦੇ ਵਿੱਚ ਇਹ ਇੱਕ ਅਪਡੇਸ਼ਨ ਦਿੱਤੀ ਸੀ ਜੀ ਆਪਣੀ ਗਵਰਨਮੈਂਟ ਸਾਈਟ ਦੇ ਉੱਪਰ ਕਿ ਜਿਹਦੇ ਵਿੱਚ ਸਾਫ਼-ਸਾਫ਼ ਲਿਖਿਆ ਸੀਗਾ ਕਿ ਤੁਸੀਂ ਹੁਣ ਆਪਦੇ ਸਪਾਊਸ ਨੂੰ ਜਾਂ ਬੱਚਿਆਂ ਨੂੰ ਨਾਲ ਲੈ ਕੇ canada ਦਾ ਵੀਜ਼ਾ ਲੈ ਸਕਦੇ ਹੋ ਜੀ। ਬਟ ਉਹਦੀ ਚੈੱਕ ਲਿਸਟ ਜਾਰੀ ਨਹੀਂ ਹੋਈ ਭਾਜੀ। ਅੱਜ ਵੀ ਬਹੁਤ ਵੱਡੀਆਂ ਕੰਪਨੀਆਂ ਨੇ, ਚਾਹੇ ਉਹ ਆਇਲਸ ਵੀ ਕਰਾਉਂਦੀਆਂ ਨੇ, ਅੱਜ ਵੀ ਉਹ ਕਹਿੰਦੇ ਕਿ spouse visa ਨਹੀਂ ਹੁੰਦਾ। ਸੋ ਓਮ ਗਲੋਬਲ ਨੇ ਲੜੀਆਂ ਲਾਤੀਆਂ ਭਾਜੀ spouse ਵੀਜ਼ਾ ਦੀਆਂ। ਸਟੂਡੈਂਟ ਜਿਹੜੇ ਆਲਰੇਡੀ ਪਹੁੰਚ ਚੁੱਕੇ ਆ, ਵੀਜ਼ਾਸ ਦੇ ਨਾਲ ਖੜੇ ਹੋਏ ਆ, ਆਪ ਦਾ ਐਕਸਪੀਰੀਅੰਸ ਦੱਸ ਰਹੇ ਆ ਕਿ ਬਾਕੀ ਕੰਪਨੀਆਂ ਕਹਿੰਦੀਆਂ ਸੀਗੀਆਂ spouse visa ਨਹੀਂ ਹੁੰਦਾ, ਓਮ ਗਲੋਬਲ ਨੇ ਉਹਨਾਂ ਦੇ spouse ਵੀਜ਼ਾਸ ਲਗਵਾ ਕੇ ਦਿੱਤੇ ਆ। ਟਫ ਇੱਕ ਚੀਜ਼ ਜ਼ਰੂਰ ਹੋਈ ਹੈ, ਪਲੱਸ 2 ਬੇਸ ਤੇ spouse visa. ਸੋ ਬਹੁਤ ਸਾਰੀ ਐਪਲੀਕੈਂਟ ਐਦਾਂ ਦੇ ਸੀਗੇ ਕਿ ਪਲੱਸ 2 ਬੇਸ ਤੇ ਵੈਡਿੰਗ ਕਰਦੇ ਸੀਗੇ ਜੀ, canada ਪਹੁੰਚਣ ਤੋਂ ਬਾਅਦ ਡਾਈਵੋਰਸ ਕੇਸ ਫਾਈਲ ਕਰਦੇ ਸੀਗੇ। ਬਟ ਜਦੋਂ ਨੰਬਰ ਬਹੁਤ ਵੱਡਾ ਦੇਖਣ ਨੂੰ ਮਿਲਿਆ, ਗਵਰਨਮੈਂਟ ਨੇ ਉਹਨਾਂ ਨੇ ਸਿਰਫ ਪਲੱਸ 2 ਨੂੰ ਰੋਕਿਆ ਕਿ ਪਲੱਸ 2 ਵਾਲਾ ਬੰਦਾ ਸਪਾਊਸ ਦੇ ਨਾਲ ਨਹੀਂ ਆ ਸਕਦਾ। ਗ੍ਰੈਜੂਏਟ ਨੂੰ ਤਾਂ ਅੱਜ ਵੀ ਹਾਂ ਕਰ ਰਿਹਾ। ਸੋ australia ਦੀ ਗੱਲ ਕਰਦੇ ਹੋ, ਗ੍ਰੈਜੂਏਟ ਦੋਨੋਂ ਐਪਲੀਕੈਂਟ ਹੈਗੇ, ਸਪਾਊਸ ਹੁੰਦਾ। ਗ੍ਰੈਜੂਏਸ਼ਨ ਕਰ ਚੁੱਕੇ ਹੋ, ਮਾਸਟਰਸ ਹੈ, ਯੂਕੇ ਵੀ ਸਪਾਊਸ ਹੁੰਦਾ। ਸਪਾਊਸ ਕਿਸੇ ਨੇ ਨਹੀਂ ਬੰਦ ਕੀਤਾ, ਬਸ ਪਲੱਸ 2 ਦੀ ਰਿਕੁਆਇਰਮੈਂਟ ਸੀਗੀਆਂ ਜਿਹੜੀ ਉਹ ਚੇਂਜ ਹੋਈਆਂ। ਸਪਾਊਸ ਅੱਜ ਵੀ canada ਹੁੰਦਾ, ਇਕੱਠਿਆਂ ਦੀ ਫਾਈਲ ਲੱਗਦੀ ਹੈ, ਕੁੜੀ ਦਾ ਸਟੂਡੈਂਟ ਵੀਜ਼ਾ ਤੇ ਮੁੰਡੇ ਨੂੰ open work permit ਮਿਲਦਾ, ਸਪਾਊਸ ਇਕੱਠੇ ਇੱਕੋ ਫਲਾਈਟ 'ਚ ਜਾ ਸਕਦੇ ਆ।